ਸਰਕਾਰਾਂ ਵੱਲੋਂ ਜਿੱਥੇ ਗਰੀਬ ਤਬਕੇ ਦੇ ਲੋਕਾਂ ਲਈ ਰੋਜ਼ਗਾਰ ਲਈ ਕਈ ਤਰ੍ਹਾਂ ਦੀਆਂ ਸਕੀਮਾਂ ਲਿਆਂਦੀਆਂ ਜਾਂਦੀਆਂ ਨੇ, ਉੱਥੇ ਹੀ ਲੋਕਾਂ ਨੂੰ ਕਈ ਤਰ੍ਹਾਂ ਦੇ ਰੋਜ਼ਗਾਰ ਸ਼ੁਰੂ ਕਰਨ ਲਈ ਲੋਨ ਤੱਕ ਦਿਵਾਏ ਜਾਂਦੇ ਨੇ। ਪਿੰਡ-ਪਿੰਡ ਤੱਕ ਔਰਤਾਂ ਨੂੰ ਖੁਦ ਦਾ ਰੋਜ਼ਗਾਰ ਸ਼ੁਰੂ ਕਰਨ ਲਈ ਪੈਰਾਂ ਸਿਰ ਕੀਤਾ ਜਾਂਦਾ ਹੈ। ਉੱਥੇ ਹੀ ਜਲੰਧਰ ਦੇ ਪੰਜਾਬ ਐਵੇਨਿਊ ਦੇ ਵਿੱਚ ਫਾਟਕ ਬੰਦ ਕਰਕੇ ਲੋਕਾਂ ਦਾ ਕਾਰੋਬਾਰ ਬਿਲਕੁਲ ਠੱਪ ਕਰ ਦਿੱਤਾ ਗਿਆ ਹੈ। ਮੁਹੱਲਾ ਵਾਸੀ ਅਤੇ ਸਥਾਨਕ ਦੁਕਾਨਦਾਰਾਂ ਦੇ ਵੱਲੋਂ ਲੋਨ ਲੈ ਕੇ ਜਾਂ ਕਿਸੇ ਤਰ੍ਹਾਂ ਪਾਈ ਪਾਈ ਜੋੜ ਕੇ ਆਪਣਾ ਕਾਰੋਬਾਰ ਸਟਾਰਟ ਕੀਤਾ ਗਿਆ ਸੀ, ਉਸ ਨੂੰ ਡੂੰਘਾ ਧੱਕਾ ਵੱਜਾ ਹੈ, ਕਿਉਂਕਿ ਰਸਤਾ ਬੰਦ ਕਰਨ ਦੇ ਨਾਲ ਉਹਨਾਂ ਕੋਲ ਰਾਹਗੀਰ ਜੋ ਕਿ ਇਹਨਾਂ ਦੀਆਂ ਦੁਕਾਨਾਂ ਦੇ ਗਾਹਕ ਸਨ, ਉਹਨਾਂ ਦਾ ਰਸਤਾ ਹੀ ਬੰਦ ਕਰ ਦਿੱਤਾ ਹੈ। ਇਹਨਾਂ ਲੋਕਾਂ ਦੀ ਪੀੜ ਸੁਣਦਿਆਂ ਹੀ ਅਕਾਲੀ ਦਲ ਜਲੰਧਰ ਕੈਂਟ ਤੋਂ ਇੰਚਾਰਜ ਹਰਜਾਪ ਸਿੰਘ ਸੰਘਾ ਮੌਕੇ ਤੇ ਪਹੁੰਚ ਗਏ ਅਤੇ ਉਹਨਾਂ ਵੱਲੋਂ ਮੁਹੱਲਾ ਵਾਸੀਆਂ ਦੀ ਵਿਥਿਆ ਸੁਣੀ ਗਈ, ਜਿਸ ਤੋਂ ਬਾਅਦ ਉਹਨਾਂ ਨੇ ਸੂਬਾ ਸਰਕਾਰ ਅਤੇ ਰੇਲ ਰਾਜ ਮੰਤਰੀ ਰਵਨੀਤ ਬਿੱਟੂ ਅਤੇ ਰੇਲ ਮੰਤਰਾਲੇ ਨੂੰ ਅਪੀਲ ਕੀਤੀ ਹੈ ਕਿ ਇਹ ਰਸਤਾ ਜੋ ਕਿ ਮਿੱਠਾਪੁਰ ਨੂੰ ਜਲੰਧਰ ਕੈਂਟ ਦੇ ਨਾਲ ਜੋੜਦਾ ਹੈ, ਜਿਸ ਰਾਹੀਂ ਰੋਜ਼ਾਨਾ ਕਈ ਲੋਕ ਲੰਘ ਕੇ ਆਪਣੀ ਮੰਜ਼ਿਲ ਵੱਲ ਜਾਂਦੇ ਨੇ। ਦੂਜੇ ਪਾਸੇ ਅਰਬਨ ਅਸਟੇਟ ਦਾ ਫਾਟਕ ਵੀ ਜੋ ਕਿ ਬੰਦ ਕਰ ਦਿੱਤਾ ਗਿਆ ਹੈ, ਜਿਸ ਨਾਲ ਫਾਟਕ ਦੇ ਨੇੜੇ ਛੋਟਾ-ਮੋਟਾ ਆਪਣਾ ਕਾਰੋਬਾਰ ਚਲਾਉਣ ਵਾਲਿਆਂ ਦੇ ਕਾਰੋਬਾਰ ਤੇ ਅਸਰ ਪਿਆ ਹੈ। ਲੋਕਾਂ ਦੀ ਇਹ ਮੰਗ ਹੈ ਕਿ ਇਸ ਰਸਤੇ ਨੂੰ ਖੋਲ੍ਹਿਆ ਜਾਵੇ ਅਤੇ ਉਹਨਾਂ ਦੇ ਕੰਮ ਧੰਦਿਆਂ ਨੂੰ ਮੁੜ ਸੁਰਜੀਤ ਕੀਤਾ।
ਹੋ ਰਹੇ। ਦੇਖੋ, ਆਪਾਂ ਇਸ ਮੁੱਦੇ ਤੇ ਸਿਆਸਤ ਵਾਲਾ ਹਿਸਾਬ ਨਹੀਂਗਾ ਜੀ। ਮੈਂ ਤੁਹਾਨੂੰ ਇਸ ਕਰਕੇ ਨਹੀਂ ਆਇਆ ਕਿਉਂਕਿ ਮੈਂ ਅਕਾਲੀ ਦਲ ਨੂੰ ਰਿਪਰੈਜ਼ੈਂਟ ਕਰ ਰਿਹਾ। ਇਹ ਜੈਨੂਅਨ, ਮਤਲਬ ਜੋ ਦਿਲ ਦੀ ਤਕਲੀਫ ਜੋ ਤੁਹਾਡੀ ਆ, ਉਹ ਉਹੀ ਮੇਰੀ ਹੈ ਜੀ। ਮੇਰਾ ਵੀ ਲਾਂਘਾ ਹੈ, ਤੁਹਾਡੇ ਤਾਂ ਚਲੋ ਘਰ ਨੇ, ਤੁਹਾਡੀਆਂ ਇੱਥੇ ਦੁਕਾਨਾਂ ਨੇ। ਸੋ ਇਸ ਚੀਜ਼ ਨੂੰ ਮੈਂ ਨਹੀਂ ਕਦੇ ਵੀ ਤੁਹਾਨੂੰ ਕਹੂੰਗਾ ਜੀ ਆਪਾਂ ਪੋਲੀਟਿਸਾਈਜ਼ ਕਰੀਏ ਕਿ ਜੀ ਫੀਤੀ ਮੈਂ ਲਵਾ ਲਈ ਜੀ। ਸਾਂਝਾ ਕੰਮ ਹੈ, ਆਪਾਂ ਸਾਰੇ ਇਕੱਠੇ ਹੋ ਕੇ ਇਸ ਚੀਜ਼ ਦਾ ਹੰਭਲਾ ਮਾਰੀਏ।
ਨਹੀਂ ਜੀ, ਤੁਹਾਡੀ ਬੋਲੀ ਤੋਂ ਹੀ ਇਹ ਆ ਕਿ ਤੁਸੀਂ ਜਿਹੜਾ ਵਾ ਪਬਲਿਕ ਦੀ ਵੈਲ ਬੀਇੰਗ ਵਾਸਤੇ, ਪਬਲਿਕ ਦੀ ਭਲਾਈ ਵਾਸਤੇ ਹੀ ਸਾਰਾ ਕੁਝ ਕਰਨ ਆਏ ਹੋ ਤੁਸੀਂ। ਤੁਹਾਡਾ ਬਹੁਤ ਧੰਨਵਾਦ।
ਨਹੀਂ ਨਹੀਂ ਸਰ, ਮਿਹਰਬਾਨੀ ਤੁਹਾਡੀ ਹੈ ਜੀ ਵੀ, ਪਰ ਇਹ ਤਕਲੀਫ ਜਿਹੜੀ ਆਪਣੀ ਸਾਂਝੀ ਹੈ, ਸਾਰਿਆਂ ਦੀ ਸਾਂਝੀ ਤਕਲੀਫ ਹੈ ਵੀ ਜਿਹੜੇ ਹੁਣ ਵਿਚਾਰੇ ਕੋਈ ਪ੍ਰਵਾਸੀ ਆਇਆ ਜੀ, ਕੋਈ ਇੱਥੇ ਦਾ, ਕਿ ਬੜੀਆਂ ਆਸਾਂ ਨਾਲ ਇੱਥੇ ਦੁਕਾਨਾਂ ਲਈਆਂ।
18 18 ਸਾਲ, 20 20 ਸਾਲ ਹੋ ਗਏ ਸਾਰੇ ਦੁਕਾਨਾਂ ਨੂੰ ਇੱਥੇ ਤਕਰੀਬਨ ਸਾਰਿਆਂ ਨੂੰ।
ਸਰ, ਮੈਂ ਆਰਮੀ ਚੋਂ 32 ਸਾਲ ਸਰਵਿਸ ਕੀਤੀ ਹੈ।
ਜੀ।
32 ਸਾਲ ਕਰਕੇ ਸਾਰਾ ਇਹਨਾਂ ਪੈਸਾ ਲਿਆ ਕੇ ਇੱਥੇ ਲਿਆ ਇਕੱਠਾ ਕਰਕੇ ਉਹ ਇੱਧਰੋਂ ਪੈਲੀ ਪੂਲੀ ਵੇਚ ਕੇ ਇੱਥੇ ਆਣ ਕੇ ਬਹਿ ਗਏ, ਮੁੜ ਕੇ ਖੂਹ 'ਚ ਪੈ ਗਿਆ।
ਜੀ।
ਕਈਆਂ ਨੇ ਲੋਨ ਲਿੱਤੇ ਪਏ ਵਿਚਾਰਿਆਂ, ਕਈਆਂ ਲੋਨ ਨਹੀਂ ਚੱਲਣਾ, ਕਈਆਂ ਕੀ ਕਰਨਗੇ, ਕੀ ਨਹੀਂ ਕਰਨਗੇ। ਸਰਕਾਰ ਤਾਂ ਆਪਣਾ ਦੇਖ ਲਿਆ, ਪੁਲ ਬਣਾਉਣ ਲੱਗੇ ਕਿ ਆਹ ਰਸਤਾ ਬੰਦ ਕਰ ਦਈਏ, ਦੂਜਾ ਖੋਲ ਦਈਏ, ਜਦ ਕਿ ਉਹ ਵੀ ਰੱਖਣ।
ਜੀ।
ਹੁਣ 7 ਸਾਲ ਇਹ 7 ਸਾਲ ਪਹਿਲਾਂ ਟ੍ਰੈਫਿਕ ਦਾ ਇਸ਼ੂ ਸੀਗਾ, ਬਟ ਹੁਣ ਨਹੀਂ, ਹੁਣ ਡਾਈਵਰਟ ਹੋ ਗਿਆ ਉੱਧਰ, ਅੱਧਾ ਇੱਧਰ ਕਰਤਾ, ਅੱਧਾ ਇੱਧਰ ਕਰਤਾ, ਇਸ਼ੂ ਕੰਪਲੀਟ।
ਆਹ ਦੋਵੇਂ ਹੀ ਖੁੱਲਣਾ ਚਾਹੀਦਾ ਜੀ। ਜੀ। ਹਾਂ, ਜਿਹਨੇ ਇਧਰ ਨੂੰ ਕੈਂਟ ਨੂੰ ਜਾਣਾ ਉਹਨੇ ਹੀ ਜਾਣਾ ਨਾ ਜੀ, ਵੀ ਉਹ ਤਾਂ ਨਿਬੇੜਾ ਹੀ ਹੋ ਗਿਆ ਜੀ।
ਔਰ ਰੋਡ ਵੀ ਬਿਲਕੁਲ ਸਿੱਧੇ ਹੀ ਸਟੇਟ ਹੈ।
ਜੀ ਜੀ।
ਇਹ ਮਿੱਠਾ ਦੇਖੋ ਜੀ, ਕੈਂਟ ਤੋਂ ਮਿੱਠਾਪੁਰ ਰੋਡ ਪੁਰਾਣਾ ਰੋਡ ਹੈ।
ਜੀ।
ਇਹ ਰੋਡ ਤੇ ਬੰਦ ਹੋਣਾ ਚਾਹੀਦਾ ਸੀਗਾ।
ਜੀ।
ਇਹਦਾ ਤੇ ਕੋਈ ਰੋਲ ਹੀ ਨਹੀਂ ਫਾਟਕ ਬੰਦ ਕਰਦਾ। ਇਹ ਤਾਂ ਰੋਡ ਬਣਾ PWD ਦਾ ਰੋਡ ਹੈ, ਇਹ ਤੇ ਕੋਈ ਸੈਂਟਰ ਗਵਰਨਮੈਂਟ ਦਾ ਹੈ ਹੀ ਨਹੀਂ। ਅਸੀਂ ਇੰਨਾ ਪੈਸਾ ਲਾ ਕੇ ਰਜਿਸਟਰੀਆਂ ਕਰਾਈਆਂ ਵਾ ਕਮਰਸ਼ੀਅਲ ਦੀਆਂ, ਪੈਸਾ ਨਾ ਲਾਇਆ, 10 10 5 5 10 ਕਰੋੜ ਰੁਪਇਆ ਲਾ ਕੇ ਬੈਠੇ ਆ। ਬੇਕੂਫ ਹੁਣ ਨਾ ਉਧਰ ਜੋਗੇ ਨਾ ਉਧਰ ਜੋਗੇ। ਆਰਮੀ ਸਰਵਿਸ ਕੀਤੀ ਧੱਕੇ ਖਾ ਕੇ, ਹੁਣ ਪੈਸੇ 70 ਸਾਲ ਉਮਰ ਹੋ ਗਈ, ਕਿੱਥੇ ਧੱਕੇ ਖਾਈਏ ਅਸੀਂ ਹੁਣ, ਕਿੱਥੇ ਜਾਈਏ ਅਸੀਂ ਹੁਣ? ਅਸੀਂ ਇੰਨਾ ਪੈਸਾ ਲਾਉਣ ਦੇ ਬਾਅਦ ਉਹ ਪੈਸਾ ਸਾਡਾ ਖੂਹ ਚਲ ਗਿਆ। ਸਾਨੂੰ ਪੈਸਾ ਦੇ ਦਿਓ, ਅਸੀਂ ਉਹ ਘਰੇ ਬਾਅਦ ਜਾ ਕੇ ਪੈਲੀਆਂ ਲੈ ਕੇ ਜੋ ਆਪਣੇ ਪੈਸੇ ਵਿੱਚ ਜਾਈਏ ਆਪਣੇ ਪੈਸੇ, ਅਸੀਂ ਉੱਥੇ ਘਰ ਆਪਣੇ ਖੁਸ਼ ਹੈ। ਇਹ ਕਿਹੜਾ ਧੱਕਾ ਹੋਇਆ? ਸਾਡਾ ਖਾਂਦੇ ਰੋਟੀ ਖਾਂਦੇ ਖਾਂਦੇ ਸਾਡੇ ਹੱਥੋਂ ਖੋਹ ਰਹੇ।
ਤੁਸੀਂ ਮੂੰਹ ਬੰਦ ਕਰ ਦਿਓ। ਜੇ ਅਸੀਂ ਪਹਿਲੇ ਬਾਰਡਰਾਂ ਤੇ ਧੱਕੇ ਖਾ ਕੇ ਆ ਗਏ, ਹੁਣ ਤੁਹਾਡੇ ਕੋਲ ਧੱਕੇ ਖਾਈ ਜਾਣ ਦੇ। ਉਹ ਬਾਰਡਰਾਂ ਤੇ ਗੋਲੀਆਂ ਖਾਧੀਆਂ, ਕਿੱਦਾਂ ਮੈਂ ਕਾਰਗਿਲ ਲੜਾਈ ਲੜ ਕੇ ਆਏ ਆ। ਮਾਈ ਦੇ ਨਾਲ ਕੋਲ ਜਾ ਕੇ ਦੇਖੇ ਕੀ ਹਾਲ ਸੀ ਕਾਰਗਿਲ ਦਾ। ਉੱਥੋਂ ਹੁਣ ਪੈ ਜਾਓ, ਇੱਥੇ ਕਾ ਪਹੁੰਚੇ ਤਾਂ ਹੁਣ ਸਾਡੀ ਇਹ ਤੇ ਹਾਲ, ਉਹ ਤੋਂ ਭੈੜਾ ਹਾਲ ਸਾਡਾ ਕਰਤਾ। ਇਹ ਕਿਹੜਾ ਸੀ ਸਾਨੂੰ ਸਾਰਾ ਜੀਣਾ ਵਾ? ਇਹਨੂੰ ਬਾਘਾ ਬਾਰਡਰ ਹੀ ਜਾਂਦਾ ਸਾਨੂੰ, ਉੱਥੇ ਚੱਲ ਜਾਈਏ ਪਾਕਿਸਤਾਨ ਦੇ ਅਸੀਂ, ਉਹ ਸਾਨੂੰ ਕਮ ਸੇ ਕਮ ਅੰਦਰ ਬੈਠ ਕੇ ਰੋਟੀ ਦੇਣਗੇ। ਇਹ ਬਾਘੇ ਬਾਰਡਰ ਤੋਂ ਭੈੜਾ ਕੰਮ ਹੋ ਗਿਆ। ਇਹ ਜਦੋਂ ਇਹ ਕੋਈ ਨਿਆਂ ਕੋਈ ਗਵਰਨਮੈਂਟ ਨੂੰ ਸੋਚਿਆ ਜਾਵੇ ਵੀ ਅਸੀਂ ਕੀ ਬੁਰਾ ਕੀਤਾ ਇਸ ਕਲੋਨੀ ਨੇ। ਇੰਨਾ ਪੈਸਾ ਲਾ, ਕਰੋੜਾਂ ਦਾ ਪੈਸਾ ਲਾ ਲਾ ਕੇ ਕਰੋ ਇਕੱਠਾ ਕਰ ਕਰਕੇ ਅਗਲੇ ਸਾਡਾ ਵਿਆਹ ਹੀ ਨਾ ਉਤਰੇ ਇਹਨਾਂ ਦੇ।
ਮੇਰੀ ਸਥਾਨਕ ਸਰਕਾਰ ਨੂੰ, ਮੇਰੀ ਯੂਨੀਅਨ ਗਵਰਨਮੈਂਟ ਨੂੰ, ਮੇਰੀ ਡੀਸੀ ਸਾਹਿਬ ਨੂੰ ਤੇ ਭਗਵੰਤ ਮਾਨ ਜੀ ਦੀ ਸਰਕਾਰ ਨੂੰ, ਚਾਰਾਂ ਨੂੰ ਬੇਨਤੀ ਹੈ ਕਿ ਜਿਹੜਾ ਸਾਡਾ ਜਲੰਧਰ ਕੈਂਟ ਦੇ ਵਿੱਚ ਇਹ ਤੁਸੀਂ ਪਿੱਛੇ ਦੇਖ ਸਕਦੇ ਹੋ C8 ਕਰਕੇ ਜਿਹੜਾ ਫਾਟਕ ਸੀ, ਉਹ ਇਹਨਾਂ ਨੇ ਬੰਦ ਕਰਕੇ ਉਹਨੂੰ ਰੀਰੂਟ ਕਰ ਦਿੱਤਾ ਹੈਗਾ, ਉਹਦਾ ਅੰਡਰਪਾਸ ਬਣਾਤਾ ਜਿਹੜਾ ਅਨਕੰਪਲੀਟ ਹੈ ਹਜੇ।
C8।
ਤੁਸੀਂ ਉਸ ਚੀਜ਼ ਨੂੰ ਵੀ ਚਲਾਓ, ਤੁਸੀਂ ਇਸ ਚੀਜ਼ ਨੂੰ ਵੀ ਚੱਲਦਾ ਰਹਿਣ ਦਿਓ। ਇੱਥੇ ਤੁਸੀਂ ਪਿੱਛੇ ਦੇਖੋ, ਰੁਜ਼ਗਾਰ ਵੀ ਹੈਗਾ, ਲੋਕਾਂ ਦੇ ਘਰ ਵੀ ਹੈਗੇ ਆ। ਲੋਕਾਂ ਨੇ ਆਪਣੀ ਸਾਰੀ ਉਮਰ ਦੀ ਜਮ੍ਹਾਂ ਪੂੰਜੀ ਇਕੱਠੀ ਕਰਕੇ ਦੁਕਾਨਾਂ ਲਈਆਂ ਨੇ, ਘਰ ਪਾਏ ਨੇ, ਉਹਨਾਂ ਦੀ ਤੁਸੀਂ ਆਵਾਜਾਈ ਬੰਦ ਕਰਤੀ ਹੈ। ਨਾ ਤੁਸੀਂ ਉਸ ਚੀਜ਼ ਦਾ ਕਿਸੇ ਨਾਲ ਪੁੱਛਿਆ, ਨਾ ਕਿਸੇ ਦੀ ਸਲਾਹ ਲਈ, ਨਾ ਕਿਸੇ ਨੂੰ ਤੁਸੀਂ ਝੂਠਾ ਹੀ ਪੁੱਛ ਲਿਆ ਕਿ ਵੀ ਅਸੀਂ ਇੱਥੇ ਬੰਦ ਕਰਨ ਲੱਗੇ ਹਾਂ, ਤੁਹਾਨੂੰ ਕਨਵੀਨੀਅੰਟ ਹੈ। ਜਿਨ੍ਹਾਂ ਦੀਆਂ ਦੁਕਾਨਾਂ ਇੱਥੇ ਨੇ, 300 400 ਪਲੱਸ ਦੁਕਾਨ ਹੈ, 300-400 ਪਲੱਸ ਇੱਥੇ ਘਰ ਹੈ, ਮੇਨ ਰੋਡ PWD ਦੀ ਹੈ। ਓਵਰਨਾਈਟ ਆ ਕੇ ਤੇ ਜੇਸੀਬੀਆਂ ਲਾ ਕੇ ਸਰਕਾਰਾਂ ਧੱਕਾ ਹੀ ਕਰ ਗਈਆਂ। ਇੱਥੇ ਜਿੰਨੇ ਇੱਥੇ ਆ ਕੇ ਖੜੇ ਆ, ਇਹਨਾਂ ਦੀ ਕੱਲੇ ਕੱਲੇ ਦੀ ਢਿੱਡ ਦੀ ਪੀੜ ਹੈ, ਕਾਰਨ ਇਹਨਾਂ ਦੇ ਰੁਜ਼ਗਾਰ ਸੀ। ਬਹੁਤ ਪੁਰਾਣੀ ਇਹ ਸੜਕ ਹੈ, ਮੇਨ ਰੋਡ ਲਿੰਕ ਕਰਦੀ ਹੈ ਮਿੱਠਾਪੁਰ ਪਿੰਡ ਨੂੰ ਇਹ ਜਲੰਧਰ ਕੰਟੋਨਮੈਂਟ ਤੇ ਗੜਾ ਦੇ ਨਾਲ। ਪਿੱਛੇ 7 ਨੰਬਰ ਇੱਥੇ ਥਾਣਾ ਪੈਂਦਾ ਹੈ, ਮਗਰ ਪਿੰਡ ਸੁਭਾਨਾ ਪੈਂਦਾ ਹੈ। ਸੋ ਇਹ ਜਿਹੜੀ ਇੱਕ ਚੱਲਦੀ ਰੋਡ ਬੰਦ ਕਰਕੇ ਸਿਰਫ ਇੱਕ ਸਰਕਾਰ ਨੇ ਜੋ ਅੱਖੀਂ ਘੱਟਾ ਪਾਇਆ ਕਿ ਜੀ ਅਸੀਂ ਅੰਡਰ ਬ੍ਰਿਜ ਬਣਾ ਲਿਆ, ਅੰਡਰ ਬ੍ਰਿਜ ਬਣਾਇਆ ਸਹੂਲਤਾਂ ਵਾਸਤੇ, ਪਰ ਇਹਦਾ ਇਹ ਮਤਲਬ ਥੋੜੀ ਕਿ ਜਿਹੜਾ ਚੱਲਦਾ ਰਾਹ ਤੁਸੀਂ ਬੰਦ ਕਰ ਦਿਓ। ਨਾ ਇੱਥੇ ਟ੍ਰੈਫਿਕ ਦੀ ਕੋਈ ਕੰਜੈਸ਼ਨ ਸੀ, ਨਾ ਇੱਥੇ ਲੋਕਾਂ ਦੀ ਕੋਈ ਕੰਪਲੇਂਟ ਸੀ ਕਿ ਜੀ ਸਾਨੂੰ ਟ੍ਰੈਫਿਕ ਤੰਗ ਕਰਦਾ ਹੈ। ਤੇ ਟ੍ਰੈਫਿਕ ਮੈਨੇਜਮੈਂਟ ਦਾ ਤਰੀਕਾ ਟ੍ਰੈਫਿਕ ਬਿਲਕੁਲ ਬੰਦ ਕਰਨਾ ਥੋੜੀ ਟ੍ਰੈਫਿਕ ਮੈਨੇਜਮੈਂਟ ਹੋਈ। ਹੁਣ ਇੱਥੇ ਮੈਨੂੰ ਘੰਟਾ ਕੁ ਹੋ ਗਿਆ ਆ ਕੇ ਸਾਰੇ ਸੱਜਣਾਂ ਦੇ ਵਿੱਚ ਖੜੇ ਆ। ਕੋਈ ਐਕਸ ਸਰਵਿਸਮੈਨ ਹੈ, ਕੋਈ ਬਿਜ਼ਨਸਮੈਨ ਹੈ, ਕਿਸੇ ਦੀ ਇੱਥੇ ਮੀਟ ਦੀ ਦੁਕਾਨ ਹੈ, ਕਿਸੇ ਦੀ ਇੱਥੇ ਇਲੈਕਟ੍ਰੀਕਲ ਦੀ ਦੁਕਾਨ ਹੈ, ਕਿਸੇ ਦਾ ਟੈਂਟ ਹਾਊਸ ਹੈ, ਕਿਸੇ ਦੀ ਕੱਪੜਿਆਂ ਦੀਆਂ ਦੁਕਾਨਾਂ ਨੇ। ਕਿੰਨਾ ਕਿ ਉਹਦੇ ਵਿੱਚ ਹੈਗਾ ਕਿ ਵੀ ਬਹੁਤ ਇੱਥੇ ਅਰਬਪਤੀ ਬੰਦੇ ਨੇ ਜੀ, ਨਾਰਮਲ ਬੰਦੇ ਨੇ, ਜਿਹਨਾਂ ਨੂੰ ਕੱਲੇ ਕੱਲੇ ਨੂੰ ਤਕਲੀਫ ਹੋ ਰਹੀ ਕਿਉਂਕਿ ਨਾ ਉਹਨਾਂ ਨੂੰ ਪੁੱਛਿਆ ਗਿਆ, ਨਾ ਉਸ ਚੀਜ਼ ਦਾ ਸਮਾਧਾਨ ਕੀਤਾ ਗਿਆ। ਸੋ ਮੇਰੀ ਇਹ ਬੇਨਤੀ ਐਮਪੀ ਸਾਹਿਬ ਨੂੰ, ਬਿੱਟੂ ਜੀ ਨੂੰ, ਮੇਰੀ ਇਹ ਬੇਨਤੀ ਸਥਾਨਕ ਸਰਕਾਰ ਨੂੰ, ਮੇਰੀ ਇਹ ਬੇਨਤੀ ਯੂਨੀਅਨ ਮਿਨਿਸਟਰੀ ਨੂੰ ਕਿ ਜੀ ਇਹ ਮਸਲਾ ਸਾਡਾ ਪਲੀਜ਼ ਸੁਣ ਕੇ ਹੱਲ ਕੀਤਾ ਜਾਵੇ, ਤਾਂ ਜੋ ਜਿਹੜੇ ਲੋਕਾਂ ਨੂੰ ਇਹ ਤਕਲੀਫ ਆ ਰਹੀ ਹੈ, ਥੋੜੇ ਦਿਨਾਂ ਦਾ ਨੁਕਸਾਨ ਤਾਂ ਝੱਲ ਲੈਣਗੇ। ਜਿਹਨਾਂ ਦੀਆਂ ਦੁਕਾਨਾਂ ਇੱਥੇ, ਘਰ ਇੱਥੇ, ਕਲੀਨਿਕ ਇੱਥੇ, ਉਹ ਕਿੰਨੀ ਕੁ ਦੇਰ ਜਦੋਂ ਗਾਹਕ ਹੀ ਨਹੀਂ ਪਿਆ ਤੇ ਜੀ ਕਦ ਤੱਕ ਸਰਵਾਈਵ ਕਰ ਸਕਦੇ ਆ? ਇੰਨੀ ਮੇਰੀ ਬੇਨਤੀ। ਤੇ ਇੱਕ ਗੱਲ ਹੋਰ ਹੈ ਵੀ ਇਹ ਐਜੀਟੇਸ਼ਨ ਹਜੇ ਪੀਸਫੁਲ ਹੈ। ਅਸੀਂ ਜਿੱਥੇ ਤੱਕ ਜ਼ੋਰ ਲੱਗੂਗਾ, ਅਸੀਂ ਸਾਰਾ ਕੁਝ ਅਸੀਂ ਡੀਸੀ ਸਾਹਿਬ ਨੂੰ ਰਿਪਰੈਜ਼ੈਂਟੇਸ਼ਨ 3 ਦਿਨ ਪਹਿਲਾਂ ਸਾਰਿਆਂ ਨੇ ਦੇ ਦਿੱਤੀ, ਸਾਰੇ ਬਜ਼ੁਰਗਾਂ ਨੇ। ਅਸੀਂ ਮੰਡੇ ਨੂੰ ਫੇਰ ਇੱਕ ਵਾਰੀ ਡੀਸੀ ਸਾਹਿਬ ਨੂੰ ਰਿਪਰੈਜ਼ੈਂਟੇਸ਼ਨ ਦੇਵਾਂਗੇ, ਉਸ ਚੀਜ਼ ਦੀ ਅਪਡੇਟ ਮੰਗਾਂਗੇ। ਐਮਪੀ ਸਾਹਿਬ ਨੂੰ ਵੀ, ਬਿੱਟੂ ਜੀ ਨੂੰ ਦੋ ਤਿੰਨ ਵਾਰੀ ਫੋਨ ਕਰਿਆ ਆ, ਉਹਨਾਂ ਨੇ ਫੋਨ ਨਹੀਂ ਰਿਸੀਵ ਕਰਿਆ। ਉਹਨਾਂ ਨੂੰ ਵੀ ਸੁਨੇਹਾ ਦੁਬਾਰਾ ਇੱਕ ਵਾਰੀ ਲਾਵਾਂਗੇ ਕਿ ਜੀ ਇਹ ਚੀਜ਼ ਕੋਈ ਇਹਦੇ ਵਿੱਚ ਪੋਲੀਟੀਕਲ ਨਹੀਂ, ਕੋਈ ਇਹਦੇ ਵਿੱਚ ਕਿਸੇ ਦਾ ਪਰਸਨਲ ਮੁਫਾਦ ਨਹੀਂ, ਇੱਕ ਪਬਲਿਕ ਸਰਵਿਸ ਹੈ, ਪਬਲਿਕ ਦੀ ਇਹ ਰੋਡ ਹੈ, ਪਬਲਿਕ ਦੀ ਰੋਡ ਇਹ ਖੋਲ੍ਹੀ ਜਾਵੇ। ਇੰਨਾ ਕਹਿੰਦਾ ਹੋਇਆ ਮੇਰੀ ਇਹ ਬੇਨਤੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।